ਬਹੁਤ ਹੀ ਕੰਮ ਆਉਣ ਵਾਲੀਆਂ ਗੱਲਾਂ ਜ਼ਰੂਰ ਸੁਣੋ। ਨੰਬਰ ਇੱਕ, ਜੇਕਰ ਤੁਸੀਂ ਮੰਜੇ ਜਾਂ ਫਿਰ ਕੁਰਸੀ ਉੱਪਰ ਬੈਠ ਕੇ ਅਕਸਰ ਆਪਣੇ ਪੈਰਾਂ ਨੂੰ ਹਿਲਾਉਂਦੇ ਹੋ ਤਾਂ ਇਹ ਇਸ ਗੱਲ ਦਾ ਸੰਕੇਤ ਹੋ ਸਕਦੇ ਹਨ ਕਿ ਜਾਂ ਤਾਂ ਤੁਹਾਡੇ ਵਿੱਚ ਖੂਨ ਦੀ ਕਮੀ ਹੋ ਰਹੀ ਹੈ ਜਾਂ ਫਿਰ ਤੁਹਾਡੀ ਨੀਂਦ ਪੂਰੀ ਨਹੀਂ ਹੋ ਰਹੀ ਹੈ। ਅਜਿਹੀ ਹਾਲਤ ਵਿੱਚ ਇੱਕ ਵਾਰ ਡਾਕਟਰ ਨਾਲ ਜ਼ਰੂਰ ਸੰਪਰਕ ਕਰੋ, ਕਿਉਂਕਿ ਇਹ ਸਰੀਰ ਲਈ ਹਾਨੀਕਾਰਕ ਹੋ ਸਕਦਾ ਹੈ। ਨੰਬਰ ਦੋ, ਜੇਕਰ ਤੁਸੀਂ ਪੂਰੀ ਜ਼ਿੰਦਗੀ ਸਿਹਤਮੰਦ ਰਹਿਣਾ ਚਾਹੁੰਦੇ ਹੋ ਤਾਂ ਖਾਣਾ ਹਮੇਸ਼ਾ ਭੁੱਖ ਲੱਗਣ ਤੇ ਹੀ ਖਾਓ, ਕਦੇ ਵੀ ਬਿਨਾਂ ਭੁੱਖ ਲੱਗੇ ਖਾਣਾ ਨਾ ਖਾਓ। ਇਸ ਤਰ੍ਹਾਂ ਕਰਨਾ ਤੁਸੀਂ ਬਿਮਾਰੀਆਂ ਵੱਲ ਜਾਂਦੇ ਹੋ। ਨੰਬਰ ਤਿੰਨ, ਜਦੋਂ ਵੀ ਤੁਸੀਂ ਦਹੀਂ ਖਾਂਦੇ ਹੋ ਤਾਂ ਇਸ ਗੱਲ ਦਾ ਖਾਸ ਖਿਆਲ ਰੱਖੋ ਕਿ ਉਸ ਨਾਲ ਕਦੇ ਵੀ ਗਰਮ ਰੋਟੀ ਜਾਂ ਫਿਰ ਗਰਮ ਚੌਲ ਨਾ ਖਾਓ, ਇਹ ਤੁਹਾਡੇ ਸਰੀਰ ਨੂੰ ਨੁਕਸਾਨ ਕਰਦੇ ਹਨ। ਨੰਬਰ ਚਾਰ, ਜੇਕਰ ਯਾਦਦਾਸ਼ਤ ਤੇਜ਼ ਕਰਨਾ ਚਾਹੁੰਦੇ ਹੋ, ਬੱਕਰੀ ਦੇ ਦੁੱਧ ਨਾਲ ਬਦਾਮ ਖਾਣੇ ਸ਼ੁਰੂ ਕਰ ਦੇਵੋ। ਜੇਕਰ ਗਰਮੀ ਲੱਗਣ ਤੋਂ ਬਚਣਾ ਚਾਹੁੰਦੇ ਹੋ ਤਾਂ ਗੰਨੇ ਦੇ ਰਸ ਵਿੱਚ ਥੋੜ੍ਹਾ ਜਿਹਾ ਅਦਰਕ ਮਿਕਸ ਕਰਕੇ ਪੀ ਲਿਆ ਕਰੋ, ਕਦੇ ਵੀ ਗਰਮੀ ਦਾ ਅਹਿਸਾਸ ਨਹੀਂ ਹੋਵੇਗਾ। ਨੰਬਰ ਪੰਜ, ਜਦੋਂ ਵੀ ਤੁਸੀਂ ਬਦਾਮਾਂ ਨੂੰ ਰਾਤ ਨੂੰ ਭਿਉਂ ਕੇ ਰੱਖਦੇ ਹੋ ਤਾਂ ਉਹਨਾਂ ਨੂੰ ਰੋਜ਼ਾਨਾ ਸਾਫ਼ ਪਾਣੀ ਵਿੱਚ ਹੀ ਭਿਉਂ ਕੇ ਰੱਖੋ, ਇਸ ਤੋਂ ਪਾਣੀ ਘੱਟ ਹੀ ਰੱਖੋ ਤੇ ਹਮੇਸ਼ਾ ਉਹਨਾਂ ਨੂੰ ਢੱਕ ਕੇ ਹੀ ਰੱਖੋ, ਤਾਂ ਤੁਹਾਨੂੰ ਇਹਨਾਂ ਦੇ ਖਾਣ ਦੇ ਫਾਇਦੇ ਹੋ ਸਕਦੇ ਹਨ। ਨੰਬਰ ਛੇ, ਜਦੋਂ ਵੀ ਤੁਸੀਂ ਆਲੂ ਦੇ ਛਿਲਕੇ ਛਿੱਲਦੇ ਹੋ ਤਾਂ ਉਹਨਾਂ ਨੂੰ ਸੁੱਟਣ ਦੀ ਬਜਾਏ ਜੇਕਰ ਤੁਸੀਂ ਆਪਣੇ ਚਿਹਰੇ ਉੱਪਰ ਕੁਝ ਸਮਾਂ ਘਸਾ ਲਓ, ਇਸ ਦੀ ਮਦਦ ਨਾਲ ਤੁਹਾਡੀ ਕਾਲੀ ਹੋਈ ਸਕਿਨ ਚਮਕ ਜਾਵੇਗੀ, ਸਾਰੇ ਦਾਗ ਧੱਬੇ ਸਾਫ਼ ਹੋ ਜਾਣਗੇ। ਨੰਬਰ ਸੱਤ, ਜੇਕਰ ਤੁਹਾਡੇ ਸਰੀਰ ਉੱਪਰ ਜ਼ਿਆਦਾ ਮੋਟਾਪਾ ਕਾਰਨ ਲੱਤਾਂ ਵਿੱਚ ਦਰਦ ਜਾਂ ਫਿਰ ਖਿਚਾਓ ਰਹਿੰਦਾ ਹੈ ਤਾਂ ਚੌਲਾਂ ਦਾ ਸੇਵਨ ਭੁੱਲ ਕੇ ਵੀ ਨਾ ਕਰੋ ਤੇ ਨਾਲ ਹੀ ਜ਼ਿਆਦਾ ਸਮਾਂ ਕਦੇ ਵੀ ਬੈਠੇ ਨਾ ਰਹੋ, ਸਮੇਂ-ਸਮੇਂ ਸੈਰ ਕਰੋ, ਨਹੀਂ ਤਾਂ ਇਹ ਸਮੱਸਿਆ ਦਿਨ ਪਰ ਦਿਨ ਵੱਧਦੀ ਹੀ ਜਾਂਦੀ ਹੈ। ਨੰਬਰ ਅੱਠ, ਜਦੋਂ ਵੀ ਤੁਸੀਂ ਵਾਲਾਂ ਨੂੰ ਧੋਣਾ ਹੋਵੇ ਤਾਂ ਉਸ ਤੋਂ ਪਹਿਲਾਂ ਹੀ ਆਪਣੇ ਵਾਲਾਂ ਵਿੱਚ ਚੰਗੀ ਤਰ੍ਹਾਂ ਨਾਲ ਤੇਲ ਜ਼ਰੂਰ ਲਗਾ ਲਓ। ਇਸ ਤਰ੍ਹਾਂ ਕਰਨ ਨਾਲ ਤੁਹਾਡੇ ਵਾਲਾਂ ਨੂੰ ਸਹੀ ਪੋਸ਼ਣ ਮਿਲ ਜਾਵੇਗਾ ਤੇ ਨਾਲ ਹੀ ਨਹਾਉਣ ਤੋਂ ਬਾਅਦ ਵਾਧੂ ਤੇਲ ਵਾਲਾਂ ਵਿੱਚੋਂ ਨਿਕਲ ਜਾਵੇਗਾ, ਜੋ ਬਾਅਦ ਵਿੱਚ ਵਾਲਾਂ ਨੂੰ ਖਰਾਬ ਨਹੀਂ ਕਰੇਗਾ। ਨੰਬਰ ਨੌ, ਜੇਕਰ ਤੁਹਾਡੀ ਅੱਖਾਂ ਦੀ ਰੋਸ਼ਨੀ ਜ਼ਿਆਦਾ ਘਟਣ ਲੱਗ ਗਈ ਹੋਵੇ ਤਾਂ ਤੁਸੀਂ ਰੋਜ਼ਾਨਾ ਆਪਣੀ ਅੱਖਾਂ ਦੀ ਕਸਰਤ ਜ਼ਰੂਰ ਕਰੋ। ਹਰੇ ਘਾਹ, ਪੰਛੀਆਂ ਵੱਲ ਅਤੇ ਅਸਮਾਨ ਵੱਲ ਕੁਝ ਸਮਾਂ ਲਗਾਤਾਰ ਦੇਖੋ, ਇਸ ਦੀ ਮਦਦ ਨਾਲ ਤੁਹਾਡੀ ਅੱਖਾਂ ਦੀ ਰੋਸ਼ਨੀ ਫਿਰ ਤੋਂ ਵਧਣ ਲੱਗ ਜਾਵੇਗੀ। ਨੰਬਰ ਦਸ, ਜਦੋਂ ਵੀ ਤੁਸੀਂ ਕੋਈ ਵੀ ਫਲ ਖਾਂਦੇ ਹੋ ਤਾਂ ਕਦੇ ਵੀ ਇੱਕੋ ਫਲ ਨਾ ਖਾਓ, ਹਮੇਸ਼ਾ ਬਦਲਵੇਂ ਅਤੇ ਮੌਸਮੀ ਫਲਾਂ ਦਾ ਹੀ ਸੇਵਨ ਕਰੋ, ਜੋ ਸਾਡੀ ਸਿਹਤ ਨੂੰ ਅਨੇਕਾਂ ਹੀ ਲਾਭ ਦਿੰਦੇ ਨੇ ਤੇ ਸਾਨੂੰ ਮੌਸਮੀ ਬਿਮਾਰੀਆਂ ਤੋਂ ਬਚਾ ਕੇ ਰੱਖਦੇ ਹਨ। ਨੰਬਰ ਗਿਆਰਾਂ, ਜੇਕਰ ਤੁਹਾਡੇ ਪੇਟ ਅੰਦਰ ਇਨਫੈਕਸ਼ਨ ਦੀ ਸਮੱਸਿਆ ਹੋ ਗਈ ਹੋਵੇ ਤਾਂ ਤੁਸੀਂ ਦਹੀਂ ਖਾਣਾ ਸ਼ੁਰੂ ਕਰ ਦੇਵੋ। ਇਸ ਵਿੱਚ ਅਨੇਕਾਂ ਹੀ ਤੱਤ ਪਾਏ ਜਾਂਦੇ ਨੇ ਜੋ ਸਾਰੀ ਇਨਫੈਕਸ਼ਨ ਨੂੰ ਜੜ੍ਹ ਤੋਂ ਖਤਮ ਕਰਨ ਦਾ ਕੰਮ ਕਰਦੇ ਹਨ। ਨੰਬਰ ਬਾਰਾਂ, ਬੱਚੇ ਨੂੰ ਕਦੇ ਵੀ ਆਪਣੇ ਘਰ ਵਿੱਚ ਪਈ ਕੋਈ ਵੀ ਦਵਾਈ ਆਪਣੀ ਮਰਜ਼ੀ ਨਾਲ ਨਾ ਦੇਵੋ, ਕਿਉਂਕਿ ਅਸੀਂ ਨਹੀਂ ਜਾਣਦੇ ਹੁੰਦੇ ਕਿ ਬੱਚੇ ਨੂੰ ਤਕਲੀਫ ਕੀ ਹੈ। ਜੇਕਰ ਅਸੀਂ ਬਿਨਾਂ ਡਾਕਟਰ ਦੀ ਸਲਾਹ ਤੋਂ ਹੀ ਬੁਖਾਰ ਦੀ ਦਵਾਈ ਦੇਈ ਜਾਂਦੇ ਹਾਂ, ਇੱਕ ਦਿਨ ਸਾਡੇ ਬੱਚੇ ਲਈ ਬਹੁਤ ਹੀ ਹਾਨੀਕਾਰਕ ਸਿੱਧ ਹੋ ਸਕਦੀ ਹੈ। ਨੰਬਰ ਤੇਰਾਂ, ਜੇਕਰ ਤੁਸੀਂ ਆਪਣੀ ਸਕਿਨ ਉੱਪਰ ਕਿੱਲਾਂ ਤੋਂ ਪਰੇਸ਼ਾਨ ਹੋ ਤਾਂ ਰੋਜ਼ਾਨਾ ਸਵੇਰੇ ਖਾਲੀ ਪੇਟ ਪਾਣੀ ਨਾਲ ਗੁੜ ਖਾਣਾ ਸ਼ੁਰੂ ਕਰ ਦੇਵੋ। ਦਿਨਾਂ ਵਿੱਚ ਇਹ ਸਮੱਸਿਆ ਖਤਮ ਹੋ ਜਾਵੇਗੀ, ਨਾਲ ਹੀ ਚਿਹਰੇ ਉੱਪਰ ਚਮਕ ਵੀ ਆਉਣ ਲੱਗ ਜਾਵੇਗੀ। ਨੰਬਰ ਚੌਦਾਂ, ਜੇਕਰ ਤੁਸੀਂ ਸਿਰ ਨਹਾਉਣ ਤੋਂ ਪਹਿਲਾਂ ਕੁਝ ਘੰਟੇ ਪਹਿਲਾਂ ਮੇਥੀ ਦਾਣੇ ਵਾਲਾ ਪਾਣੀ ਵਾਲਾਂ ਦੀਆਂ ਜੜ੍ਹਾਂ ਵਿੱਚ ਲਗਾ ਲਓ ਤਾਂ ਸਾਡੇ ਵਾਲਾਂ ਦੀਆਂ ਅਨੇਕਾਂ ਹੀ ਸਮੱਸਿਆਵਾਂ ਦੂਰ ਹੋਣਗੀਆਂ ਤੇ ਨਾਲ ਹੀ ਇਸ ਦੀ ਮਦਦ ਨਾਲ ਸਾਡੇ ਦਿਮਾਗ ਨੂੰ ਆਰਾਮ ਮਿਲੇਗਾ। ਨੰਬਰ ਪੰਦਰਾਂ, ਰੋਜ਼ਾਨਾ ਸਵੇਰੇ ਖਾਲੀ ਪੇਟ ਇੱਕ ਗਲਾਸ ਗੁਨਗੁਨੇ ਪਾਣੀ ਵਿੱਚ ਆਮਲਾ ਪਾਊਡਰ ਚੰਗੀ ਤਰ੍ਹਾਂ ਨਾਲ ਮਿਕਸ ਕਰਕੇ ਪੀਣਾ ਸ਼ੁਰੂ ਕਰ ਦੇਵੋ, ਜੋ ਫਾਇਦੇ ਤੁਹਾਡੇ ਸਰੀਰ ਨੂੰ ਦਿਨਾਂ ਵਿੱਚ ਮਿਲਣ ਲੱਗ ਜਾਣਗੇ, ਦੇਖ ਕੇ ਖੁਦ ਯਕੀਨ ਨਹੀਂ ਕਰੋਗੇ। ਨੰਬਰ ਸੋਲਾਂ, ਜੇਕਰ ਤੁਸੀਂ ਨੀਂਦ ਆਉਣ ਦੀ ਦਵਾਈ ਖਾਂਦੇ ਹੋ ਤਾਂ ਉਸ ਦੀ ਜਗ੍ਹਾ ਜੇਕਰ ਤੁਸੀਂ ਰਾਤ ਨੂੰ ਸੌਣ ਤੋਂ ਪਹਿਲਾਂ ਥੋੜ੍ਹਾ ਜਿਹਾ ਗੁੜ ਖਾ ਲਓ, ਇਸ ਤਰ੍ਹਾਂ ਕਰਨਾ ਤੁਹਾਡਾ ਸਰੀਰ ਤਣਾਅ ਮੁਕਤ ਹੋ ਜਾਵੇਗਾ ਤੇ ਤੁਹਾਨੂੰ ਨੀਂਦ ਆਉਣ ਲੱਗ ਜਾਵੇਗੀ।
ਨੰਬਰ ਸਤਾਰਾਂ, ਖਾਣਾ ਖਾਣ ਤੋਂ ਤੁਰੰਤ ਬਾਅਦ ਜੇਕਰ ਤੁਸੀਂ ਭੁਜੰਗ ਆਸਣ ਵਿੱਚ ਪੰਦਰਾਂ ਮਿੰਟ ਬੈਠ ਜਾਂਦੇ ਹੋ ਤਾਂ ਇਸ ਨਾਲ ਤੁਹਾਡੇ ਖਾਣਾ ਬਹੁਤ ਜਲਦੀ ਹਾਜ਼ਮ ਹੋ ਜਾਂਦਾ ਹੈ, ਨਾਲ ਹੀ ਸਰੀਰ ਨੂੰ ਇਸ ਆਸਣ ਨਾਲ ਅਨੇਕਾਂ ਹੀ ਲਾਭ ਮਿਲਣ ਲੱਗ ਜਾਂਦੇ ਹਨ। ਨੰਬਰ ਅਠਾਰਾਂ, ਜੇਕਰ ਤੁਸੀਂ ਰੋਜ਼ਾਨਾ ਇੱਕ ਫਲ ਕੀਵੀ ਦਾ ਖਾ ਲੈਂਦੇ ਹੋ ਤਾਂ ਇਸ ਨਾਲ ਅੱਖਾਂ ਦੀ ਹਰ ਸਮੱਸਿਆ ਖਤਮ ਹੋ ਜਾਂਦੀ ਹੈ ਤੇ ਨਾਲ ਹੀ ਅੱਖਾਂ ਦੀ ਰੌਸ਼ਨੀ ਵੀ ਵਧਣ ਲੱਗ ਜਾਂਦੀ ਹੈ, ਕਿਉਂਕਿ ਇਹ ਫਲ ਸਾਰੀ ਦੁਨੀਆ ਦਾ ਤਾਕਤਵਰ ਫਲ ਮੰਨਿਆ ਜਾਂਦਾ ਹੈ। ਨੰਬਰ ਉੱਨੀ, ਜੇਕਰ ਤੁਹਾਡੇ ਅੰਦਰ ਖੂਨ ਦੀ ਕਮੀ ਹੋ ਰਹੀ ਹੋਵੇ ਤਾਂ ਇੱਕ ਕਟੋਰੀ ਦਹੀਂ ਵਿੱਚ ਥੋੜ੍ਹੀ ਜਿਹੀ ਹਲਦੀ ਮਿਕਸ ਕਰਕੇ ਖਾ ਲਓ। ਇਸ ਨਾਲ ਬਹੁਤ ਜਲਦੀ ਖੂਨ ਦੀ ਕਮੀ ਪੂਰੀ ਹੋਣ ਲੱਗ ਜਾਵੇਗੀ। ਇਸ ਤੋਂ ਇਲਾਵਾ ਇਹ ਦੋਨੋਂ ਇਨਫੈਕਸ਼ਨ ਨੂੰ ਵੀ ਦੂਰ ਕਰਨ ਲਈ ਬਹੁਤ ਹੀ ਕਾਰਗਰ ਚੀਜ਼ਾਂ ਹਨ। ਨੰਬਰ ਵੀਹ, ਮੇਥੀ ਦਾਣਾ ਸੌ ਗ੍ਰਾਮ, ਦੋ ਸੌ ਗ੍ਰਾਮ ਆਮਲਾ ਪਾਊਡਰ ਅਤੇ ਸੌ ਗ੍ਰਾਮ ਹਲਦੀ, ਇਹਨਾਂ ਨੂੰ ਚੰਗੀ ਤਰ੍ਹਾਂ ਨਾਲ ਮਿਕਸ ਕਰਕੇ ਪੰਜ ਗ੍ਰਾਮ ਕੋਸੇ ਪਾਣੀ ਨਾਲ ਰੋਜ਼ਾਨਾ ਸਵੇਰੇ ਸ਼ਾਮ ਲੈਣਾ ਸ਼ੁਰੂ ਕਰ ਦੇਵੋ। ਦਸ ਪੰਦਰਾਂ ਦਿਨਾਂ ਵਿੱਚ ਹੀ ਕਮਰ ਦਰਦ ਅਤੇ ਜੋੜਾਂ ਵਿੱਚ ਹੋ ਰਿਹਾ ਦਰਦ ਠੀਕ ਹੋਣ ਲੱਗ ਜਾਵੇਗਾ। ਨੰਬਰ ਇੱਕੀ, ਜੇਕਰ ਤੁਸੀਂ ਆਪਣੇ ਹੱਥ ਦੀ ਚੀਚੀ ਦੀ ਕੁਝ ਸਮਾਂ ਲਗਾਤਾਰ ਮਾਲਿਸ਼ ਕਰਦੇ ਹੋ ਤਾਂ ਇਸ ਨਾਲ ਸਿਰ ਦਰਦ ਤੋਂ ਆਰਾਮ ਮਿਲਦਾ ਹੈ, ਕਿਉਂਕਿ ਇਸ ਦਾ ਸਿੱਧਾ ਸੰਬੰਧ ਸਾਡੀ ਕਿਡਨੀ ਅਤੇ ਸਿਰ ਨਾਲ ਹੁੰਦਾ ਹੈ। ਨੰਬਰ ਬਾਈ, ਜੇਕਰ ਤੁਸੀਂ ਜ਼ਿਆਦਾ ਅੰਡੇ ਖਾਂਦੇ ਹੋ ਤਾਂ ਇਸ ਨਾਲ ਚਿਹਰੇ ਉੱਪਰ ਛਾਈਆਂ ਤੇ ਦਾਗ ਧੱਬੇ ਪੈਣ ਲੱਗ ਜਾਂਦੇ ਨੇ। ਇਸ ਤੋਂ ਇਲਾਵਾ ਜੇਕਰ ਤੁਸੀਂ ਕਿਸ਼ਮਿਸ਼ ਖਾਓ ਤਾਂ ਤੁਹਾਡੇ ਸਰੀਰ ਨੂੰ ਕਦੇ ਵੀ ਬਿਮਾਰੀ ਨਹੀਂ ਲੱਗੇਗੀ। ਨੰਬਰ ਤੇਈ, ਜੇਕਰ ਤੁਸੀਂ ਰੋਜ਼ਾਨਾ ਰਾਤ ਨੂੰ ਗਰਮ ਦੁੱਧ ਦਾ ਸੇਵਨ ਕਰਦੇ ਹੋ ਤਾਂ ਇਸ ਨਾਲ ਤੁਹਾਡੀਆਂ ਹੱਡੀਆਂ ਮਜ਼ਬੂਤ ਹੁੰਦੀਆਂ ਨੇ, ਚਿਹਰੇ ਦੀ ਰੰਗਤ ਕਦੇ ਵੀ ਖਰਾਬ ਨਹੀਂ ਹੁੰਦੀ। ਇਸ ਤੋਂ ਇਲਾਵਾ ਨੀਂਦ ਵੀ ਚੰਗੀ ਆਉਣ ਲੱਗ ਜਾਂਦੀ ਹੈ। ਨੰਬਰ ਚੌਵੀ, ਜੇਕਰ ਤੁਸੀਂ ਸੱਤ ਅੱਠ ਘੰਟਿਆਂ ਤੋਂ ਘੱਟ ਨੀਂਦ ਲੈਂਦੇ ਹੋ, ਇਸ ਨਾਲ ਤੁਸੀਂ ਡਿਪਰੈਸ਼ਨ ਵਰਗੀ ਭਿਆਨਕ ਬਿਮਾਰੀ ਦੇ ਸ਼ਿਕਾਰ ਹੋਣ ਲੱਗ ਜਾਂਦੇ ਹੋ। ਇਸ ਤੋਂ ਇਲਾਵਾ ਜੇਕਰ ਤੁਸੀਂ ਦੁੱਧ ਵਿੱਚ ਪੁਦੀਨਾ ਪਾ ਕੇ ਪੀ ਲਓ ਤਾਂ ਤੁਹਾਨੂੰ ਕਦੇ ਵੀ ਦਿਮਾਗੀ ਕਮਜ਼ੋਰੀ ਨਹੀਂ ਹੋਵੇਗੀ। ਨੰਬਰ ਪੱਚੀ, ਜਿਹੜੇ ਵਿਅਕਤੀ ਅੰਗਰੇਜ਼ੀ ਟਾਇਲਟ ਦੀ ਬਜਾਏ ਪੰਜਾਬੀ ਟਾਇਲਟ ਦਾ ਇਸਤੇਮਾਲ ਵਧੇਰੇ ਕਰਦੇ ਹਨ, ਉਹਨਾਂ ਦੇ ਕਦੇ ਵੀ ਹੱਡਾਂ ਅਤੇ ਗੋਡਿਆਂ ਵਿੱਚ ਦਰਦ ਦੀ ਸਮੱਸਿਆ ਨਹੀਂ ਹੁੰਦੀ। ਇਸ ਤੋਂ ਇਲਾਵਾ ਉਹ ਹਮੇਸ਼ਾ ਬਿਮਾਰੀਆਂ ਤੋਂ ਵੀ ਕੋਹਾਂ ਦੂਰ ਰਹਿੰਦੇ ਹਨ। ਨੰਬਰ ਛੱਬੀ, ਜਿਹੜੀਆਂ ਔਰਤਾਂ ਅਕਸਰ ਕਿਸੇ ਨਾ ਕਿਸੇ ਚੀਜ਼ ਉੱਪਰ ਰੋਜ਼ਾਨਾ ਪੈਸੇ ਫਾਲਤੂ ਖਰਚ ਕਰਦੀਆਂ ਹੀ ਰਹਿੰਦੀਆਂ ਹਨ, ਉਹਨਾਂ ਔਰਤਾਂ ਨੂੰ ਕਈ ਵਾਰ ਜਲਦੀ ਹੀ ਪੈਸੇ ਦੀ ਕਮੀ ਦਾ ਸਾਹਮਣਾ ਕਰਨਾ ਪੈ ਜਾਂਦਾ ਹੈ। ਨੰਬਰ ਸਤਾਈ, ਜਦੋਂ ਵੀ ਤੁਸੀਂ ਕੋਈ ਵੀ ਖਾਣਾ ਘਰ ਵਿੱਚ ਤਿਆਰ ਕਰਦੇ ਹੋ ਤਾਂ ਉਸ ਨੂੰ ਪਹਿਲਾਂ ਕਰਨ ਲਈ ਸਾਰਾ ਸਮਾਨ ਪਹਿਲਾਂ ਤਿਆਰ ਕਰਕੇ ਕੋਲੇ ਇਕੱਠਾ ਕਰ ਲਓ। ਇਸ ਤਰ੍ਹਾਂ ਕਰਨਾ ਸਮੇਂ ਦੀ ਬੱਚਤ ਹੁੰਦੀ ਹੈ ਤੇ ਨਾਲ ਹੀ ਖਾਣਾ ਜਲਦੀ ਨਾਲ ਤਿਆਰ ਹੋ ਜਾਂਦਾ ਹੈ। ਨੰਬਰ ਅਠਾਈ, ਜੇਕਰ ਤੁਸੀਂ ਪੈਸਿਆਂ ਦੀ ਸਮੱਸਿਆ ਤੋਂ ਪਰੇਸ਼ਾਨ ਹੋ ਤਾਂ ਪੰਜ ਹਰੀਆਂ ਇਲਾਇਚੀਆਂ ਲਓ, ਉਹਨਾਂ ਨੂੰ ਉਸ ਜਗ੍ਹਾ ਤੇ ਰੱਖ ਦਿਓ ਜਿਸ ਜਗ੍ਹਾ ਤੇ ਤੁਸੀਂ ਜੋਤ ਲਗਾ ਰਹੇ ਹੋ, ਤੇ ਫਿਰ ਜੋਤ ਲਗਾਉਣ ਤੋਂ ਬਾਅਦ ਪਰਮਾਤਮਾ ਅੱਗੇ ਅਰਦਾਸ ਕਰੋ ਤੇ ਫਿਰ ਇਹ ਇਲਾਇਚੀਆਂ ਨੂੰ ਪੈਸਿਆਂ ਵਾਲੀ ਜਗ੍ਹਾ ਤੇ ਰੱਖ ਦਿਓ। ਇਸ ਤਰ੍ਹਾਂ ਕਰਨ ਨਾਲ ਪੈਸੇ ਦੀ ਕਮੀ ਦੂਰ ਹੋਣ ਲੱਗ ਜਾਵੇਗੀ। ਨੰਬਰ ਉਨੱਤੀ, ਜੇਕਰ ਤੁਹਾਡੇ ਘਰ ਵਿੱਚ ਲੜਾਈ ਝਗੜੇ ਦਿਨ ਪਰ ਦਿਨ ਵੱਧਦੇ ਹੀ ਜਾ ਰਹੇ ਹਨ ਤਾਂ ਤੁਸੀਂ ਪੰਜ ਹਰੀਆਂ ਇਲਾਇਚੀਆਂ ਪੈਸੇ ਵਾਲੀ ਤਿਜੋਰੀ ਵਿੱਚ ਰੱਖ ਦਿਓ। ਇਸ ਨਾਲ ਲੜਾਈ ਝਗੜੇ ਖਤਮ ਹੋਣ ਲੱਗ ਜਾਣਗੇ ਤੇ ਪੂਰਾ ਪਰਿਵਾਰ ਆਪਸ ਵਿੱਚ ਰਲ ਮਿਲ ਕੇ ਬੈਠਣ ਲੱਗ ਜਾਵੇਗਾ। ਨੰਬਰ ਤੀਹ, ਜਦੋਂ ਵੀ ਤੁਸੀਂ ਕਿਸੇ ਨੂੰ ਖਾਣਾ ਖਵਾ ਕੇ ਹਟਦੇ ਹੋ ਤਾਂ ਤੁਰੰਤ ਉਸ ਵਿਅਕਤੀ ਦੇ ਕੋਲੋਂ ਬਰਤਨ ਜ਼ਰੂਰ ਚੁੱਕੋ ਤੇ ਪਾਣੀ ਨਾਲ ਉਸਦੇ ਹੱਥ ਧਵਾ ਦਿਓ, ਫਿਰ ਤੌਲੀਆ ਲੈ ਜਾਓ, ਉਸਦੇ ਹੱਥਾਂ ਨੂੰ ਸਾਫ਼ ਕਰਵਾ ਦਿਓ। ਇਸ ਤਰ੍ਹਾਂ ਕਰਨ ਨਾਲ ਤੁਹਾਨੂੰ ਬਹੁਤ ਪੁੰਨ ਲੱਗਦਾ ਹੈ। ਨੰਬਰ ਇਕੱਤੀ, ਜਦੋਂ ਵੀ ਕੋਈ ਵੀ ਕੁੜੀ ਆਪਣੇ ਸਹੁਰੇ ਜਾਂਦੀ ਹੈ ਤਾਂ ਉਸਨੂੰ ਪਹਿਲਾਂ ਉਸ ਘਰ ਵਿੱਚ ਜਾਂ ਉੱਥੇ ਦੇ ਲੋਕਾਂ ਨੂੰ ਸਮਝਣਾ ਚਾਹੀਦਾ, ਫਿਰ ਹੀ ਬੋਲਣਾ ਚਾਹੀਦਾ। ਪਰ ਜੇਕਰ ਅਸੀਂ ਆਪਣਾ ਭੇਤ ਪਹਿਲਾਂ ਹੀ ਦੇ ਦਿੰਦੇ ਹਾਂ ਤਾਂ ਕਈ ਵਾਰ ਸਾਡੇ ਸਹੁਰੇ ਸਾਡਾ ਫਾਇਦਾ ਚੁੱਕਣ ਲੱਗ ਜਾਂਦੇ ਹਨ। ਨੰਬਰ ਬੱਤੀ, ਵਿਆਹ ਤੋਂ ਬਾਅਦ ਕੁੜੀਆਂ ਨੂੰ ਜ਼ਿਆਦਾ ਸਮਾਂ ਰਸੋਈ ਵਿੱਚ ਹੀ ਗੁਜ਼ਾਰਨਾ ਪੈਂਦਾ, ਇਸ ਲਈ ਜੇਕਰ ਤੁਸੀਂ ਪਹਿਲਾਂ ਤੋਂ ਹੀ ਸਾਰਾ ਕੁਝ ਸਿੱਖ ਕੇ ਜਾਵੋਗੇ ਤਾਂ ਤੁਹਾਨੂੰ ਕਿਸੇ ਦੂਸਰੇ ਵਿਅਕਤੀ ਦੇ ਮਿਹਣੇ ਨਹੀਂ ਸੁਣਨੇ ਪੈਣਗੇ, ਨਹੀਂ ਤਾਂ ਇਹ ਜ਼ਾਲਮ ਦੁਨੀਆ ਕੁੜੀਆਂ ਨੂੰ ਮਿਹਣੇ ਮਾਰ-ਮਾਰ ਕੇ ਹੀ ਮਾਰ ਦਿੰਦੀ ਹੈ।
ਨੰਬਰ ਤੇਤੀ, ਬਸੰਤ ਪੰਚਮੀ ਦਾ ਤਿਉਹਾਰ ਇੱਕ ਪਤਝੜ ਦਾ ਤਿਉਹਾਰ ਹੈ। ਇਸ ਦਿਨ ਜੇਕਰ ਤੁਸੀਂ ਕੋਈ ਵੀ ਕੱਟਣ ਵਾਲਾ ਕੰਮ ਨਾ ਕਰੋ ਤਾਂ ਬਹੁਤ ਚੰਗਾ ਮੰਨਿਆ ਜਾਂਦਾ ਹੈ। ਇਸ ਦਿਨ ਕਿਸੇ ਵੀ ਚੀਜ਼ ਨੂੰ ਭੁੱਲ ਕੇ ਵੀ ਨਾ ਕੱਟੋ, ਨਹੀਂ ਤਾਂ ਤੁਹਾਡੇ ਨਾਲ ਕੁਝ ਨਾ ਕੁਝ ਮਾੜਾ ਹੋ ਸਕਦਾ ਹੈ। ਨੰਬਰ ਚੌਂਤੀ, ਬਸੰਤ ਪੰਚਮੀ ਵਾਲੇ ਦਿਨ ਆਪਣੇ ਘਰ ਵਿੱਚ ਮੀਟ ਆਂਡਾ ਨਾ ਬਣਾਓ, ਸਗੋਂ ਇਸ ਦਿਨ ਖੀਰ ਜਾਂ ਫਿਰ ਪ੍ਰਸ਼ਾਦ ਬਣਾ ਕੇ ਮੱਥਾ ਟੇਕਣ ਤੋਂ ਬਾਅਦ ਆਪਣੇ ਪੂਰੇ ਪਰਿਵਾਰ ਵਿੱਚ ਬੈਠ ਕੇ ਖਾਓ। ਇਸ ਤਰ੍ਹਾਂ ਕਰਨਾ ਤੁਹਾਡੇ ਘਰ ਵਿੱਚ ਹਮੇਸ਼ਾ ਖੁਸ਼ੀਆਂ ਹੀ ਰਹਿਣਗੀਆਂ ਤੇ ਨਾਲ ਹੀ ਘਰ ਵਿੱਚ ਬਰਕਤ ਵੀ ਆਉਣ ਲੱਗ ਜਾਵੇਗੀ। ਨੰਬਰ ਪੈਂਤੀ, ਕਦੇ ਵੀ ਰਾਤ ਦੇ ਸਮੇਂ ਸੌਣ ਸਮੇਂ ਪਤੀ ਪਤਨੀ ਨੂੰ ਆਪਣੇ ਕਮਰੇ ਵਿੱਚ ਪੂਰਾ ਹਨੇਰਾ ਕਰਕੇ ਨਹੀਂ ਸੌਣਾ ਚਾਹੀਦਾ। ਜੇਕਰ ਤੁਸੀਂ ਲਾਈਟ ਨਹੀਂ ਚਲਾ ਸਕਦੇ ਤਾਂ ਇੱਕ ਦੀਵਾ ਆਪਣੇ ਕਮਰੇ ਵਿੱਚ ਜ਼ਰੂਰ ਜਗਾ ਲਓ। ਉਸ ਦੀਵੇ ਵਿੱਚ ਦੇਸੀ ਘਿਓ ਜੇਕਰ ਤੁਸੀਂ ਪਾ ਲੈਂਦੇ ਹੋ ਤਾਂ ਇਸ ਕਾਰਨ ਨਾਲ ਤੁਹਾਡੇ ਕੋਲ ਕਦੇ ਵੀ ਪੈਸੇ ਦੀ ਕਮੀ ਨਹੀਂ ਰਹੇਗੀ। ਨੰਬਰ ਛੱਤੀ, ਜਿਨ੍ਹਾਂ ਔਰਤਾਂ ਦੀਆਂ ਪੈਰਾਂ ਦੀਆਂ ਉਂਗਲਾਂ ਇੱਕ ਬਰਾਬਰ ਹੀ ਹੁੰਦੀਆਂ ਹਨ, ਉਹਨਾਂ ਔਰਤਾਂ ਦੀ ਕਿਸਮਤ ਬਹੁਤ ਵਧੀਆ ਹੁੰਦੀ ਹੈ। ਔਰਤਾਂ ਹਮੇਸ਼ਾ ਦੂਜਿਆਂ ਦੀ ਖੁਸ਼ੀ ਵਿੱਚ ਆਪ ਖੁਸ਼ ਰਹਿਣਾ ਪਸੰਦ ਕਰਦੀਆਂ ਹਨ। ਨੰਬਰ ਸੈਂਤੀ, ਔਰਤਾਂ ਨੂੰ ਕਦੇ ਵੀ ਰਸੋਈ ਵਿੱਚ ਇਹ ਗਲਤੀ ਭੁੱਲ ਕੇ ਵੀ ਨਹੀਂ ਕਰਨੀ ਚਾਹੀਦੀ। ਗੈਸ ਉੱਪਰ ਭੁੱਲ ਕੇ ਵੀ ਕੋਈ ਵੀ ਖਾਲੀ ਬਰਤਨ ਨਾ ਰੱਖੋ। ਇਸ ਤਰ੍ਹਾਂ ਕਰਨਾ ਤੁਹਾਡੇ ਘਰ ਵਿੱਚ ਨਕਾਰਾਤਮਕ ਊਰਜਾ ਜ਼ਿਆਦਾ ਫੈਲਦੀ ਹੈ, ਜਿਸ ਕਾਰਨ ਪੈਸੇ ਵਿੱਚ ਕਮੀ ਅਤੇ ਲੜਾਈ ਝਗੜੇ ਹੋਣ ਲੱਗ ਜਾਂਦੇ ਹਨ। ਨੰਬਰ ਅਠੱਤੀ, ਜੇਕਰ ਕਿਸੇ ਵੀ ਔਰਤ ਦਾ ਪਤੀ ਉਸਦਾ ਪੈਸੇ ਸੰਬੰਧੀ ਕੋਈ ਇੱਛਾ ਪੂਰੀ ਨਹੀਂ ਕਰ ਰਿਹਾ ਜਾਂ ਉਹ ਕੰਜੂਸੀ ਦਿਖਾ ਰਿਹਾ ਹੈ ਤਾਂ ਇੱਕੀ ਸ਼ੁੱਕਰਵਾਰ ਸੰਤਰਾ ਅਤੇ ਲੀਚੀ ਇਹ ਦੋਨੋਂ ਫਲ ਆਪਣੇ ਨੇੜੇ ਦੇ ਕਿਸੇ ਮੰਦਰ ਵਿੱਚ ਚੜਾਓ। ਇਸ ਤਰ੍ਹਾਂ ਕਰਨਾ ਦਿਨਾਂ ਵਿੱਚ ਹੀ ਤੁਹਾਨੂੰ ਤੁਹਾਡੇ ਪਤੀ ਵਿੱਚ ਫਰਕ ਨਜ਼ਰ ਆਉਣ ਲੱਗ ਜਾਣਗੇ। ਨੰਬਰ ਉਨਤਾਲੀ, ਜੇਕਰ ਤੁਹਾਨੂੰ ਕਿਸੇ ਕੰਮ ਵਿੱਚ ਸਫਲਤਾ ਨਹੀਂ ਮਿਲ ਰਹੀ ਤਾਂ ਇੱਕ ਕੱਚਾ ਧਾਗਾ ਲੈ ਕੇ ਉਸ ਨੂੰ ਕੇਸਰ ਵਾਲੇ ਪਾਣੀ ਵਿੱਚ ਪਾ ਕੇ ਪੀਲਾ ਕਰ ਲਓ। ਇਸ ਨੂੰ ਜਾਂ ਤਾਂ ਆਪਣੇ ਘਰ ਦੀ ਕਿਸੇ ਕੰਧ ਉੱਪਰ ਚਿਪਕਾ ਦਿਓ ਜਾਂ ਫਿਰ ਆਪਣੇ ਦਫ਼ਤਰ ਵਿੱਚ ਕਿਸੇ ਜਗ੍ਹਾ ਤੇ ਬੰਨ੍ਹ ਦਿਓ। ਇਸ ਤਰ੍ਹਾਂ ਕਰਨਾ ਤੁਹਾਨੂੰ ਦਿਨਾਂ ਵਿੱਚ ਹੀ ਸਫਲਤਾ ਮਿਲਣ ਲੱਗ ਜਾਵੇਗੀ ਤੇ ਬਿਜ਼ਨਸ ਵੀ ਵਧੀਆ ਚੱਲਣ ਲੱਗ ਜਾਵੇਗਾ। ਨੰਬਰ ਚਾਲੀ, ਜੇਕਰ ਤੁਸੀਂ ਆਪਣੇ ਘਰ ਵਿੱਚ ਪੁਰਾਣੇ ਤੋਂ ਪੁਰਾਣੇ ਜੋਤ ਵਾਲੇ ਦੀਵੇ ਰੱਖਦੇ ਹੋ, ਉਹ ਓਨਾ ਹੀ ਤੁਹਾਡੇ ਲਈ ਲਾਭਕਾਰੀ ਹੈ। ਜੇਕਰ ਘਰ ਵਿੱਚ ਕੋਈ ਵਿਅਕਤੀ ਬਿਮਾਰ ਰਹਿੰਦਾ ਹੋਵੇ, ਉਹ ਠੀਕ ਨਾ ਹੋ ਰਿਹਾ ਹੋਵੇ ਤਾਂ ਉਸ ਦੀਵੇ ਨੂੰ ਧੋ ਕੇ ਉਸ ਵਿੱਚ ਪਾਣੀ ਪਾ ਕੇ ਰੋਗੀ ਵਿਅਕਤੀ ਦੇ ਗਲਾਸ ਵਿੱਚ ਉਹ ਪਾਣੀ ਪਾ ਕੇ ਪਿਲਾ ਦਿਓ। ਇਸ ਤਰ੍ਹਾਂ ਕਰਨ ਨਾਲ ਉਹ ਠੀਕ ਹੋਣ ਲੱਗ ਜਾਵੇਗਾ। ਨੰਬਰ ਇਕਤਾਲੀ, ਜੇਕਰ ਤੁਸੀਂ ਆਪਣੀ ਧੁੰਨੀ ਅਤੇ ਚਿਹਰੇ ਉੱਪਰ ਗਾਂ ਦੇ ਦੇਸੀ ਘਿਓ ਵਿੱਚ ਬਦਾਮ ਦੇ ਤੇਲ ਨੂੰ ਮਿਕਸ ਕਰਕੇ ਲਗਾ ਲੈਂਦੇ ਹੋ ਤਾਂ ਇਸ ਨਾਲ ਤੁਹਾਡੇ ਚਿਹਰੇ ਤੇ ਚਮਕ ਆ ਜਾਵੇਗੀ ਤੇ ਚਿਹਰੇ ਦੇ ਸਾਰੇ ਦਾਗ ਧੱਬੇ ਸਾਫ਼ ਹੋ ਜਾਣਗੇ। ਨੰਬਰ ਬਿਆਲੀ, ਜੇਕਰ ਪੈਸੇ ਸੰਬੰਧੀ ਕਿਸੇ ਵੀ ਪ੍ਰਕਾਰ ਦੀ ਸਮੱਸਿਆ ਹੋਵੇ ਤਾਂ ਰੋਜ਼ਾਨਾ ਰਾਤ ਨੂੰ ਇੱਕ ਕੰਚ ਦੇ ਬਰਤਨ ਵਿੱਚ ਦਸ ਦਾਣੇ ਹਰੀ ਇਲਾਇਚੀ ਦੇ ਪਾ ਕੇ ਸਿਰਹਾਣੇ ਰੱਖ ਕੇ ਸੌਂ ਜਾਓ। ਇਸ ਤਰ੍ਹਾਂ ਕਰਨਾ ਤੁਹਾਡੀ ਕੀਤੀ ਮਿਹਨਤ ਨੂੰ ਫਲ ਲੱਗਣ ਲੱਗ ਜਾਵੇਗਾ ਤੇ ਪੈਸੇ ਦੀ ਕਮੀ ਦੂਰ ਹੋਣ ਲੱਗ ਜਾਵੇਗੀ। ਨੰਬਰ ਤਰਤਾਲੀ, ਜੇਕਰ ਤੁਸੀਂ ਕਿਸੇ ਬਿਮਾਰੀ ਵਿੱਚ ਫਸੇ ਹੋ ਜਾਂ ਫਿਰ ਹਰ ਸਮੇਂ ਤੁਹਾਨੂੰ ਚਿੰਤਾ ਹੀ ਰਹਿੰਦੀ ਹੈ ਤਾਂ ਸੱਤ ਬੇਰ ਲੈ ਕੇ ਆਪਣੇ ਉੱਪਰ ਦੀ ਸਵਾ ਕੇ ਸ਼ਿਵਰਾਤਰੀ ਵਾਲੇ ਦਿਨ ਸ਼ਿਵ ਜੀ ਦੇ ਮੰਦਰ ਵਿੱਚ ਚੜ੍ਹਾ ਦਿਓ। ਕੁਝ ਹੀ ਮਹੀਨਿਆਂ ਵਿੱਚ ਤੁਹਾਡੀ ਸਮੱਸਿਆ ਦੂਰ ਹੋ ਜਾਵੇਗੀ। ਨੰਬਰ ਚੁਤਾਲੀ, ਮਰਦਾਂ ਨੂੰ ਹਮੇਸ਼ਾ ਬੈਠ ਕੇ ਹੀ ਪਿਸ਼ਾਬ ਕਰਨਾ ਚਾਹੀਦਾ ਹੈ, ਕਿਉਂਕਿ ਜੇਕਰ ਉਹ ਪਿਸ਼ਾਬ ਖੜ੍ਹ ਕੇ ਕਰਦੇ ਹਨ, ਉਹਨਾਂ ਦੇ ਅੰਦਰ ਪਿਸ਼ਾਬ ਦੀਆਂ ਦੋ ਤਿੰਨ ਬੂੰਦਾਂ ਰਹਿ ਹੀ ਜਾਂਦੀਆਂ ਹਨ, ਜੋ ਉਹਨਾਂ ਪੰਜ ਗੰਭੀਰ ਬਿਮਾਰੀਆਂ ਦੇ ਸ਼ਿਕਾਰ ਬਣਾਉਂਦੀਆਂ ਹਨ। ਇਹ ਬਿਮਾਰੀਆਂ ਚਾਲੀ ਸਾਲ ਤੋਂ ਬਾਅਦ ਸਾਫ਼ ਦਿਖਣ ਲੱਗ ਜਾਂਦੀਆਂ ਨੇ, ਇਸ ਲਈ ਹਮੇਸ਼ਾ ਬੈਠ ਕੇ ਹੀ ਪਿਸ਼ਾਬ ਕਰੋ। ਨੰਬਰ ਪੰਤਾਲੀ, ਜੇਕਰ ਤੁਸੀਂ ਆਪਣੇ ਬਿਸਤਰੇ ਕੋਲ ਸੋਨਾ ਚਾਂਦੀ ਰੱਖ ਕੇ ਸੌਂਦੇ ਹੋ ਤਾਂ ਇਹ ਬਹੁਤ ਹੀ ਗਲਤ ਹੈ। ਇਸ ਤਰ੍ਹਾਂ ਕਰਨ ਨਾਲ ਤੁਹਾਡੇ ਕੀਮਤੀ ਰਿਸ਼ਤੇ ਵੀ ਤੁਹਾਡੇ ਤੋਂ ਦੂਰ ਹੋਣ ਲੱਗ ਜਾਂਦੇ ਹਨ, ਇਸ ਲਈ ਇਹਨਾਂ ਨੂੰ ਹਮੇਸ਼ਾ ਤਿਜੋਰੀ ਵਿੱਚ ਹੀ ਰੱਖ ਕੇ ਸੌਂਵੋ। ਨੰਬਰ ਛਿਆਲੀ, ਜੇਕਰ ਤੁਸੀਂ ਜਲਦੀ ਨਾਲ ਅਮੀਰ ਹੋਣਾ ਚਾਹੁੰਦੇ ਹੋ ਤਾਂ ਆਪਣੀ ਕਮਾਈ ਵਿੱਚੋਂ ਖਰਚਾ ਕੱਢ ਕੇ ਕੁਝ ਪੈਸੇ ਉਸ ਵਿਅਕਤੀ ਨੂੰ ਵੀ ਦੇ ਦਿਓ ਜਿਸ ਨੂੰ ਪੈਸੇ ਦੀ ਬਹੁਤ ਜ਼ਰੂਰਤ ਹੈ। ਇਸ ਨਾਲ ਤੁਹਾਨੂੰ ਇੰਨਾ ਪੁੰਨ ਮਿਲੇਗਾ ਕਿ ਦਿਨਾਂ ਵਿੱਚ ਹੀ ਤੁਹਾਡੇ ਦਿਨ ਬਦਲਣ ਲੱਗ ਜਾਣਗੇ। ਪਰ ਇਹ ਕੰਮ ਕਰਨ ਤੋਂ ਬਾਅਦ ਕਿਸੇ ਨੂੰ ਕਦੇ ਨਾ ਦੱਸੋ। ਨੰਬਰ ਸੰਤਾਲੀ, ਜਿਨ੍ਹਾਂ ਦਾ ਨਾਮ ਐਸ ਅੱਖਰ ਤੋਂ ਸ਼ੁਰੂ ਹੁੰਦਾ ਹੋਵੇ, ਉਹ ਦਿਲ ਦੇ ਬਹੁਤ ਚੰਗੇ ਇਨਸਾਨ ਹੁੰਦੇ ਨੇ। ਉਹ ਦੁੱਖ ਵਿੱਚ ਆਪਣੇ ਦੁਸ਼ਮਣ ਦੀ ਵੀ ਮਦਦ ਕਰ ਦਿੰਦੇ ਹਨ, ਪਰ ਇਹ ਬਾਹਰ ਤੋਂ ਬਹੁਤ ਜ਼ਿਆਦਾ ਸਖਤ ਦਿਖਾਈ ਦਿੰਦੇ ਹਨ, ਅੰਦਰ ਹੀ ਇਹ ਬਹੁਤ ਹੀ ਨਰਮ ਦਿਲ ਵਾਲੇ ਵਿਅਕਤੀ ਹੁੰਦੇ ਹਨ। ਨੰਬਰ ਅਠਤਾਲੀ, ਕਦੇ ਵੀ ਕਿਸੇ ਵੀ ਫਲ ਵਿੱਚ ਦੁੱਧ ਮਿਕਸ ਕਰਕੇ ਨਾ ਖਾਓ ਤੇ ਨਾ ਪੀਓ। ਇਸ ਦੀ ਮਦਦ ਨਾਲ ਤੁਹਾਨੂੰ ਸਰੀਰਕ ਐਲਰਜੀ ਹੋ ਸਕਦੀ ਹੈ, ਜੋ ਤੁਹਾਡੀ ਸਿਹਤ ਲਈ ਹਾਨੀਕਾਰਕ ਹੋ ਸਕਦੀ ਹੈ। ਨੰਬਰ ਉਣੰਜਾ, ਆਪਣੀ ਧੀ ਦਾ ਵਿਆਹ ਕਦੇ ਵੀ ਉਸ ਘਰ ਵਿੱਚ ਨਾ ਕਰੋ ਜੋ ਤੁਹਾਡੇ ਤੋਂ ਬਹੁਤ ਜ਼ਿਆਦਾ ਅਮੀਰ ਹੋਣ। ਇਸ ਤਰ੍ਹਾਂ ਕਰਨ ਨਾਲ ਜੋ ਮੁਸੀਬਤਾਂ ਤੁਹਾਡੀ ਧੀ ਨੂੰ ਝੱਲਣੀਆਂ ਪੈਂਦੀਆਂ ਹਨ, ਉਹ ਤੁਸੀਂ ਕਦੇ ਵੀ ਸੁਪਨੇ ਵਿੱਚ ਵੀ ਨਹੀਂ ਸੋਚ ਸਕਦੇ। ਇਸ ਦੇ ਨਾਲ ਹੀ ਆਪਣੇ ਬਰਾਬਰ ਦੇ ਰਿਸ਼ਤੇਦਾਰਾਂ ਵਿੱਚ ਹੀ ਰਿਸ਼ਤਾ ਕਰੋ। ਨੰਬਰ ਪੰਜਾਹ, ਸੋਨੇ ਨੂੰ ਹਮੇਸ਼ਾ ਸੱਜੇ ਹੱਥ ਵਿੱਚ ਪਾਓ। ਇਸ ਤਰ੍ਹਾਂ ਕਰਨਾ ਤੁਹਾਡੇ ਅੰਦਰ ਕੌਨਫੀਡੈਂਸ ਵਧਣ ਲੱਗ ਜਾਂਦਾ ਹੈ ਤੇ ਹਰ ਇੱਕ ਤੁਸੀਂ ਕੰਮ ਆਸਾਨੀ ਨਾਲ ਕਰ ਸਕਦੇ ਹੋ। ਤੁਹਾਡਾ ਧਿਆਨ ਵੀ ਹਮੇਸ਼ਾ ਤੁਹਾਡੇ ਗੋਲ ਤੇ ਕੇਂਦਰਿਤ ਹੀ ਰਹਿਣ ਲੱਗ ਜਾਂਦਾ ਹੈ। ਨੰਬਰ ਇਕਵੰਜਾ, ਜੇਕਰ ਤੁਸੀਂ ਆਪਣੇ ਸੱਜੇ ਹੱਥ ਦੀ ਪਹਿਲੀ ਉਂਗਲ ਵਿੱਚ ਸੋਨੇ ਦੀ ਰਿੰਗ ਪਹਿਨ ਲੈਂਦੇ ਹੋ ਤਾਂ ਤੁਹਾਡੇ ਅੰਦਰ ਬਹੁਤ ਪਾਵਰ ਆਉਣ ਲੱਗ ਜਾਂਦੀ ਹੈ, ਕਿਉਂਕਿ ਇਸ ਉਂਗਲ ਨੂੰ ਪਾਵਰ ਦੀ ਉਂਗਲ ਹੀ ਮੰਨਿਆ ਜਾਂਦਾ ਹੈ। ਇਸ ਲਈ ਹਮੇਸ਼ਾ ਸੋਨੇ ਦੀ ਰਿੰਗ ਜ਼ਰੂਰ ਪਾ ਕੇ ਰੱਖੋ। ਨੰਬਰ ਬਵੰਜਾ, ਜਿਨ੍ਹਾਂ ਦਾ ਜਨਮ ਇੱਕ, ਦਸ, ਉੱਨੀ, ਵੀਹ ਵਿੱਚੋਂ ਇੱਕ ਨੂੰ ਹੋਇਆ ਹੋਵੇ, ਇਹਨਾਂ ਦਾ ਪੋਜ਼ੀਟਿਵ ਪੁਆਇੰਟ ਇਹ ਹੁੰਦਾ ਹੈ ਕਿ ਇਹ ਜੋ ਕੰਮ ਨੂੰ ਆਪਣੇ ਦਿਲ ਵਿੱਚ ਬਿਠਾ ਲੈਣ, ਉਸ ਨੂੰ ਕਰਕੇ ਹੀ ਸਾਹ ਲੈਂਦੇ ਹਨ। ਇਸ ਤੋਂ ਇਲਾਵਾ ਇਹਨਾਂ ਦਾ ਨੈਗੇਟਿਵ ਪੁਆਇੰਟ ਇਹ ਹੈ ਕਿ ਇਹਨਾਂ ਦਾ ਹੱਥ ਹੱਦ ਤੋਂ ਜ਼ਿਆਦਾ ਹੀ ਖੁੱਲ੍ਹਾ ਹੁੰਦਾ ਹੈ। ਨੰਬਰ ਤਰਵੰਜਾ, ਜੇਕਰ ਔਰਤਾਂ ਖਾਣਾ ਬਣਾਉਣ ਤੋਂ ਪੰਦਰਾਂ ਵੀਹ ਸਕਿੰਟ ਪਹਿਲਾਂ ਆਪਣੇ ਗੈਸ ਦੇ ਸਾਰੇ ਬਰਨਰਾਂ ਨੂੰ ਚਲਾ ਕੇ, ਆਪਣੇ ਸਿਰ ਨੂੰ ਢੱਕ ਕੇ ਤੇ ਪੈਰਾਂ ਨੂੰ ਨੰਗੇ ਕਰਕੇ, ਅੱਖਾਂ ਬੰਦ ਕਰਕੇ ਸਵੇਰ ਦੇ ਸਮੇਂ ਪ੍ਰਾਰਥਨਾ ਕਰਨ ਤਾਂ ਇਸ ਤਰ੍ਹਾਂ ਕਰਨਾ ਖਾਣਾ ਬਹੁਤ ਹੀ ਸਵਾਦ ਤੇ ਸਿਹਤ ਲਈ ਫਾਇਦੇਮੰਦ ਬਣਦਾ। ਇਸ ਤਰ੍ਹਾਂ ਦਾ ਖਾਣਾ ਖਾਣ ਨਾਲ ਘਰ ਦਾ ਕੋਈ ਵੀ ਮੈਂਬਰ ਬਿਮਾਰ ਨਹੀਂ ਹੁੰਦਾ। ਨੰਬਰ ਚੁਰੰਜਾ, ਜੇਕਰ ਤੁਸੀਂ ਬਾਥਰੂਮ ਵਿੱਚ ਨੰਗੇ ਪੈਰ ਜਾਂਦੇ ਹੋ ਤਾਂ ਇਸ ਤਰ੍ਹਾਂ ਕਰਨ ਨਾਲ ਘਰ ਵਿੱਚ ਨਕਾਰਾਤਮਕ ਊਰਜਾ ਦਾ ਵਾਸ ਹੋਣ ਲੱਗ ਜਾਂਦਾ ਹੈ ਤੇ ਨਾਲ ਹੀ ਇਸ ਤਰ੍ਹਾਂ ਕਰਨ ਨਾਲ ਸਾਡੇ ਘਰ ਵਿੱਚ ਅਕਸਰ ਲੜਾਈ ਝਗੜੇ ਹੀ ਰਹਿੰਦੇ ਹਨ। ਨੰਬਰ ਪਚਵੰਜਾ, ਸਾਨੂੰ ਕਦੇ ਵੀ ਕਿਸੇ ਤੋਂ ਉਧਾਰ ਲਏ ਪੈਸੇ ਕੋਲ ਨਹੀਂ ਰੱਖਣੇ ਚਾਹੀਦੇ। ਉਹਨਾਂ ਨੂੰ ਸਮੇਂ ਤੇ ਜ਼ਰੂਰ ਵਾਪਸ ਕਰੋ, ਨਹੀਂ ਤਾਂ ਬਾਅਦ ਵਿੱਚ ਸਾਡੇ ਨਾਲ ਜੋ ਬੁਰਾ ਹੁੰਦਾ ਉਸ ਨੂੰ ਦੇਖ ਕੇ ਸਾਡੇ ਕੋਲ ਪਛਤਾਉਣ ਤੋਂ ਬਿਨਾਂ ਕੁਝ ਵੀ ਨਹੀਂ ਰਹਿੰਦਾ। ਉਹ ਪੈਸਾ ਸਾਡੀ ਜ਼ਿੰਦਗੀ ਨੂੰ ਪੂਰੀ ਤਰ੍ਹਾਂ ਬਰਬਾਦ ਕਰ ਸਕਦਾ ਹੈ। ਨੰਬਰ ਛਪੰਜਾ, ਜੇਕਰ ਤੁਸੀਂ ਹਰ ਸ਼ੁੱਕਰਵਾਰ ਵਾਲੇ ਦਿਨ ਗਾਂ ਦੇ ਦੇਸੀ ਘਿਓ ਨੂੰ ਲੈ ਕੇ ਆਪਣੇ ਹੱਥ ਦੀ ਵਿਚਕਾਰ ਹਥੇਲੀ ਤੇ ਲਗਾ ਕੇ ਹੌਲੀ-ਹੌਲੀ ਮਾਲਿਸ਼ ਕਰੋ ਤਾਂ ਇਸ ਤਰ੍ਹਾਂ ਕਰਨਾ ਤੁਹਾਡੇ ਅੰਦਰ ਪਾਵਰ ਆਉਣ ਲੱਗ ਜਾਵੇਗੀ, ਹਰ ਕੰਮ ਨੂੰ ਸਿਰੇ ਚੜ੍ਹਾ ਸਕੋਗੇ। ਇਸ ਤੋਂ ਇਲਾਵਾ ਤੁਹਾਡੇ ਚਿਹਰੇ ਤੇ ਚਮਕ ਵੀ ਆਵੇਗੀ। ਨੰਬਰ ਸਤਵੰਜਾ, ਜੇਕਰ ਤੁਸੀਂ ਰੋਜ਼ਾਨਾ ਆਪਣੀ ਕਿਸੇ ਵੀ ਨੋਟਬੁੱਕ ਤੇ ਅੱਠ ਛੇ ਤਿੰਨ ਨੰਬਰ ਲਗਾਤਾਰ ਦੋ ਮਹੀਨੇ ਲਿਖਦੇ ਹੋ ਤਾਂ ਇਸ ਤਰ੍ਹਾਂ ਕਰਨਾ ਤੁਹਾਡੀ ਜ਼ਿੰਦਗੀ ਵਿੱਚ ਬਹੁਤ ਸਾਰੇ ਬਦਲਾਅ ਆਉਣ ਲੱਗ ਜਾਣਗੇ। ਇਸ ਨਾਲ ਤੁਹਾਡੀ ਰੁਕੀ ਹੋਈ ਜ਼ਿੰਦਗੀ ਫਿਰ ਤੋਂ ਚੱਲਣ ਲੱਗ ਜਾਵੇਗੀ। ਨੰਬਰ ਅਠਵੰਜਾ, ਆਪਣੀ ਜ਼ਿੰਦਗੀ ਵਿੱਚ ਕਿਸੇ ਵੀ ਚੀਜ਼ ਨੂੰ ਲੈ ਕੇ ਕਦੇ ਵੀ ਘਬਰਾਓ ਨਾ, ਹਮੇਸ਼ਾ ਪੇਸ਼ੈਂਸ ਰੱਖੋ। ਇਹ ਸਭ ਕੁਝ ਹੌਲੀ-ਹੌਲੀ ਠੀਕ ਹੋਣ ਲੱਗ ਜਾਂਦਾ, ਸਮਾਂ ਜ਼ਰੂਰ ਲੱਗਦਾ ਪਰ ਸਭ ਠੀਕ ਹੋ ਜਾਂਦਾ ਹੈ। ਨੰਬਰ ਉਣਾਹਠ, ਜਦੋਂ ਵੀ ਤੁਸੀਂ ਜੋਤ ਲਗਾਉਂਦੇ ਹੋ ਤਾਂ ਉਸ ਕੋਲ ਕਦੇ ਵੀ ਬਾਂਸ ਦੀ ਤੀਲ ਵਾਲੀ ਧੂਫ ਨਾ ਲਗਾਓ। vastu shastra ਅਨੁਸਾਰ ਇਹ ਚੰਗਾ ਨਹੀਂ ਮੰਨਿਆ ਜਾਂਦਾ ਹੈ। ਨੰਬਰ ਸੱਠ, ਆਪਣੇ ਵਾਲਾਂ ਵਿੱਚ ਮੇਥੀ ਦਾਣੇ ਤੋਂ ਤਿਆਰ ਕੀਤਾ ਸੀਰਮ ਜ਼ਰੂਰ ਲਗਾਓ। ਇਸ ਦੀ ਮਦਦ ਨਾਲ ਅਨੇਕਾਂ ਹੀ ਸਮੱਸਿਆਵਾਂ ਦੂਰ ਹੋ ਜਾਂਦੀਆਂ ਨੇ ਤੇ ਵਾਲਾਂ ਦੀ ਲੰਬਾਈ ਵਧਣ ਲੱਗ ਜਾਂਦੀ ਹੈ। ਦੋਸਤੋ, ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਇਸ ਦੇ ਨਾਲ ਹੀ ਇਸ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰੋ। ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।